ਅੱਜ ਜਗ੍ਹਾ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਬੇਅਦਬੀਆਂ ਹੁੰਦੀਆਂ ਔਰ ਮੰਗ ਕਰ ਰਹੇ ਹੈ ਸਿੱਖ ਕਿ ਇਸ ਖਿਲਾਫ ਸਖਤ ਕਾਨੂੰਨ ਬਣਾਏ ਜਾਣ। ਇੱਥੋਂ ਵੀ ਸਰਦਾਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਸਖਤ ਕਾਨੂੰਨ ਬਣਾਇਆ ਜਾਏ, ਲੇਕਿਨ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਕਿਉਂ? ਕਿਉਂਕਿ ਸਿੱਖਾਂ ਦੇ ਮਨਾਂ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਘੱਟ ਕਰਨ ਦੇ ਲਈ ਅਜਿਹੀਆਂ ਘਿਨਾਉਣੀਆਂ ਜਿਹੜੀਆਂ ਨੇ ਚਾਲਾਂ, ਉਹ ਏਜੰਸੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਇੱਕ ਗੱਲ ਚੇਤੇ ਰੱਖਿਓ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਗੁਰਦੁਆਰਿਆਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੰਗਤ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੇਵਾ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਨਾਮ ਬਾਣੀ ਨਾਲ ਜੁੜਿਆ ਹੈ, ਦੁਨੀਆ ਦੇ ਉੱਤੋਂ ਸਿੱਖਾਂ ਨੂੰ ਕੋਈ ਵੀ ਤਾਕਤ ਜਿਹੜੀ ਆ ਉਹ ਖਤਮ ਨਹੀਂ ਕਰ ਸਕਦੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਹਾਂਗੀਰ ਵਰਗੇ ਪੈਦਾ ਹੋਏ, ਔਰੰਗਜ਼ੇਬ ਵਰਗੇ ਪੈਦਾ ਹੋਏ, ਜ਼ਕਰੀਆ ਖਾਨ, ਮੀਰ ਮੰਨੂ ਵਰਗੇ ਪੈਦਾ ਹੋਏ, ਔਰ ਅੰਗਰੇਜ਼ ਹਕੂਮਤ ਜਿਹੜੀ ਸ਼ਾਦਰ ਸੀ ਉਹ ਵੀ ਪੈਦਾ ਹੋਈ, ਉਹਨਾਂ ਤੋਂ ਵੀ ਸਿੱਖ ਖਤਮ ਨਹੀਂ ਹੋਏ। ਸਾਧ ਸੰਗਤ ਜੀ, ਜਦੋਂ ਮੁਗਲਾਂ ਦਾ ਦੌਰ ਸੀ ਨਾ, ਮੁਗਲਾਂ ਦਾ ਰਾਜ ਸੀ, ਤੇ ਭਾਰਤ ਦੇ ਘਰ ਘਰ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਪ੍ਰਸਿੱਧ ਸੀ ਕਿ ਇਹ ਐਡੀ ਸ਼ਕਤੀਸ਼ਾਲੀ ਹਕੂਮਤ ਹੈ, ਇਸ ਹਕੂਮਤ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਸ ਧਰਤੀ ਦੇ ਅੰਦਰ, ਇਸ ਧਰਤੀ ਦੇ ਉੱਤੇ ਸਦੀਆਂ ਤੱਕ ਕੋਈ ਐਸਾ ਪੈਦਾ ਨਹੀਂ ਹੋ ਸਕਦਾ ਜਿਹੜਾ ਇਸ ਸਾਮਰਾਜ ਦੇ ਨਾਲ ਪੰਗਾ ਲੈ ਸਕੇ। ਇਹ ਲੋਕ ਮਨਾਂ ਦੇ ਵਿੱਚ ਗੱਲ ਜਿਹੜੀ ਹੈ ਉਹ ਘਰ ਘਰ ਗਈ ਸੀ। ਪਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਚਾਰ ਜੰਗਾਂ ਲੜ ਕੇ ਉਸ ਸਾਮਰਾਜ ਦੇ ਨਾਲ ਲੋਕਾਂ ਦੇ ਮਨਾਂ 'ਚ ਪਏ ਭਰਮ ਨੂੰ ਤੋੜਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਦਾਂ ਜੰਗਾਂ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਏ ਹੋਏ ਇਸ ਭਰਮ ਨੂੰ ਤੋੜਿਆ। ਕਿਸ ਭਰਮ ਨੂੰ ਤੋੜਿਆ? ਕਿ ਐਡਾ ਵੀ ਸ਼ਕਤੀਸ਼ਾਲੀ ਸਾਮਰਾਜ ਨਹੀਂ ਹੈ ਜਿਹਨੂੰ ਹਰਾਇਆ ਨਾ ਜਾ ਸਕੇ। ਔਰ ਸਿੱਖਾਂ ਨੇ ਮੁਗਲਾਂ ਦੇ ਸਾਮਰਾਜ ਨੂੰ ਗੋਡਿਆਂ ਭਾਰ ਕੀਤਾ। ਇਹ ਇਤਿਹਾਸ ਗਵਾਹ ਹੈ ਸਾਧ ਸੰਗਤ ਜੀ। ਉੱਤਰੀ ਭਾਰਤ ਦੇ ਵਿੱਚੋਂ, ਉੱਤਰੀ ਭਾਰਤ ਦਿੱਲੀ ਤੋਂ ਲੈ ਕੇ ਪਸ਼ਾਵਰ ਤੱਕ ਜਾਂ ਦਿੱਲੀ ਤੋਂ ਲੈ ਕੇ ਕਾਬਲ ਤੱਕ ਮੁਗਲਾਂ ਦੀਆਂ ਜੜ੍ਹਾਂ ਪੁੱਟਣ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਖਾਲਸਾ ਸੀ। ਤੇ ਜੇ ਅਸੀਂ ਉਸ ਏਡੇ ਵੱਡੇ ਸਾਮਰਾਜ ਨੂੰ ਇਕੱਠਿਆਂ ਹੋ ਕੇ ਅਸੀਂ ਗੋਡਿਆਂ ਭਾਰ ਕਰ ਸਕਦੇ ਹਾਂ, ਤੇ ਅੱਜ ਦੀਆਂ ਹਕੂਮਤਾਂ ਤਾਂ ਚੀਜ਼ ਹੀ ਕੀ ਹੈ, ਬਸ ਇਕੱਠੇ ਹੋਣ ਦੀ ਜ਼ਰੂਰਤ ਹੈ ਆਪਾਂ ਨੂੰ। ਸਾਡੀ ਵਿਡੰਬਣਾ ਇਹ ਹੈ, ਸਾਡੀ ਸਮੱਸਿਆ ਇਹ ਹੈ ਕਿ ਅਸੀਂ ਇਕੱਠੇ ਨਹੀਂ ਹੋ ਰਹੇ ਹਾਂ। ਆਓ, ਜਿਵੇਂ ਇਸ ਮੰਚ ਤੋਂ ਪਹਿਲਾਂ ਵੀ ਕਿਹਾ ਗਿਆ ਕਿ ਅਸੀਂ ਜਾਤਾਂ ਪਾਤਾਂ ਦਾ ਤਿਆਗ ਕਰੀਏ, ਅਸੀਂ ਗੋਤਰਾਂ ਦਾ ਤਿਆਗ ਕਰੀਏ, ਅਸੀਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਜਿਹੜਾ ਹੈ ਅਸੀਂ ਚੱਲੀਏ, ਸਾਡੇ ਕਾਫਲੇ ਨੂੰ ਕੋਈ ਰੋਕ ਨਹੀਂ ਸਕੂਗਾ ਸਾਧ ਸੰਗਤ ਜੀ, ਜੇ ਇਕੱਠੇ ਹੋ ਕੇ ਚੱਲਾਂਗੇ। ਦੱਸਿਆ ਗਿਆ ਮੰਚ ਤੋਂ ਕਿ ਤੀਹ ਲੱਖ ਦੇ ਕਰੀਬ ਸਿੱਖਾਂ ਦੀ ਪਾਪੂਲੇਸ਼ਨ ਹੈ ਹਰਿਆਣੇ ਦੇ ਵਿੱਚ, ਲੇਕਿਨ ਸਰਕਾਰੀ ਅੰਕੜੇ ਪੰਜ ਸੱਤ ਲੱਖ ਤੇ ਹੀ ਸਿਮਟ ਜਾਂਦੇ ਨੇ। ਇਹ ਬੇਈਮਾਨੀ ਹੈ।
ਸਰਕਾਰੀ ਅੰਕੜੇ ਜਿਹੜੇ ਪੰਜ ਸੱਤ ਲੱਖ ਤੇ ਸਿਮਟ ਜਾਂਦੇ ਆ ਨਾ, ਇਹ ਸਰਕਾਰਾਂ ਦੀ ਬੇਈਮਾਨੀ ਹੈ, ਕਿਉਂਕਿ ਸਰਕਾਰ ਸਾਨੂੰ ਸਾਡੀ ਆਬਾਦੀ ਦੇ ਹਿਸਾਬ ਦੇ ਨਾਲ ਹਰਿਆਣੇ ਦੇ ਵਿੱਚ ਹੱਕ ਨਹੀਂ ਦੇਣਾ ਚਾਹੁੰਦੀ। ਤੇ ਜੇ ਅਸੀਂ ਲੈਣੇ ਆ ਤੇ ਸਾਨੂੰ ਫਿਰ ਸਿਰ ਦਿਖਾਉਣੇ ਪੈਣਗੇ ਸਾਧ ਸੰਗਤ ਜੀ ਸਰਕਾਰ ਨੂੰ। ਜੇ ਸਰਕਾਰੀ ਅੰਕੜਿਆਂ 'ਚ ਜੇ ਛੇ ਸੱਤ ਲੱਖ ਸਿੱਖ ਲਿਖ ਕੇ ਸਰਕਾਰ ਬੇਈਮਾਨੀ ਕਰਦੀ ਹੈ, ਤੇ ਸਾਨੂੰ ਤੀਹ ਲੱਖ ਸਿੱਖ ਹਰਿਆਣੇ ਦੇ ਸਿਰ ਜੋੜ ਕੇ ਸਾਨੂੰ ਸਰਕਾਰ ਨੂੰ ਦਿਖਾਉਣਾ ਪਏਗਾ ਕਿ ਅਸੀਂ ਛੇ ਸੱਤ ਲੱਖ ਨਹੀਂ, ਅਸੀਂ ਤੀਹ ਲੱਖ ਹੈ। ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖੰਡੇ ਬਾਟੇ ਦੀ ਪਹੁਲ ਦਾ ਧਾਰਨੀ ਹੈ, ਜਿਹੜਾ ਖੰਡੇ ਬਾਟੇ ਦੀ ਪਹੁਲ ਦੇ ਉੱਤੇ ਨਿਸ਼ਚਾ ਰੱਖਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਦਾ ਹੈ, ਉਹ ਉਹ ਸਿੱਖ ਹੈ। ਔਰ ਜਿਹੜਾ ਸਿੱਖ ਹੈ ਉਹ ਕਦੇ ਵੱਖ ਨਹੀਂ ਹੈ, ਨਾ ਗੁਰੂ ਨਾਲੋਂ ਵੱਖ ਹੈ, ਨਾ ਆਪਣੇ ਭਾਈਆਂ ਨਾਲੋਂ ਵੱਖ ਹੈ। ਸਾਨੂੰ ਇਹ ਜਿਹੜੀ ਹੈ ਚੀਜ਼ ਕਰਨੀ ਪਏਗੀ। ਤੁਸੀਂ ਇੱਕ ਹੋਵੋ। ਸਿੱਖ ਸ਼ਕਤੀ ਜਿਹੜੀ ਹੈ ਜਿੰਨਾ ਚਿਰ ਵੰਡੀ ਰਹੇਗੀ, ਅਸੀਂ ਕੁਝ ਨਹੀਂ ਸਵਾਰ ਸਕਾਂਗੇ, ਨਾ ਆਪਣਾ, ਨਾ ਆਪਣੇ ਪਰਿਵਾਰਾਂ ਦਾ, ਨਾ ਆਪਣੇ ਨੌਜਵਾਨਾਂ ਦਾ, ਨਾ ਆਪਣੀ ਕੌਮ ਦਾ। ਤੇ ਜੇ ਸਿੱਖ ਸ਼ਕਤੀ ਅਸੀਂ ਇਕੱਠੀ ਕਰਕੇ ਰੱਖਾਂਗੇ, ਸਾਡੇ ਪਰਿਵਾਰਾਂ ਦਾ ਵੀ ਸਵਰੇਗਾ, ਸਾਡੀਆਂ ਨੌਜਵਾਨ ਪੀੜ੍ਹੀਆਂ ਦਾ ਵੀ ਸਵਰੇਗਾ, ਨਸਲਾਂ ਦਾ ਵੀ ਸਵਰੇਗਾ ਔਰ ਸਾਡੀ ਕੌਮ ਦਾ ਵੀ ਸਵਰੇਗਾ। ਮੈਂ ਅੰਤ ਦੇ ਵਿੱਚ ਜਿੰਨੇ ਵੀ ਹਰਿਆਣਾ ਏਕਤਾ ਦਲ ਦੇ ਨੌਜਵਾਨ ਹੈ, ਵੀਰ ਹੈ, ਭੈਣਾਂ ਨੇ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਪ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਮੈਂ ਆਪ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ। ਇੱਕ ਵਾਰੀ ਮੈਂ ਫੇਰ ਇਹੋ ਹੀ ਅਪੀਲ ਕਰਦਾ ਕਿ ਤੀਹ ਲੱਖ ਸਿੱਖ ਆਪਣੇ ਸਿਰ ਜੋੜ ਕੇ ਬੈਠੇ ਔਰ ਇੱਕੋ ਆਵਾਜ਼ ਦੇ ਵਿੱਚ, ਆਵਾਜ਼ ਇੱਕ ਹੋਵੇ, ਤੀਹ ਲੱਖ ਸਿਰਾਂ ਦੀ ਇੱਕੋ ਆਵਾਜ਼ ਹੋਵੇ ਕਿ ਜਿੰਨਾ ਚਿਰ ਸਾਡੇ ਹੱਕ ਨਹੀਂ, ਓਨਾ ਚਿਰ ਨਾ ਵੋਟ ਮਿਲੇਗੀ ਤੇ ਨਾ ਕੋਈ ਨੋਟ ਮਿਲੇਗਾ।